ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਸਮਾਲਸਰ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਬਾਘੇ ਪੁਰਾਣੇ ਤੋਂ ਕੋਟਕਪੂਰੇ ਨੂੰ ਆਉਣੇ ਆ ਜਾਂ ਕੋਟਕਪੂਰੇ ਤੋਂ ਬਾਘੇ ਪੁਰਾਣੇ ਨੂੰ ਆਉਣੇ ਆ ਤਾਂ ਮੇਨ ਰੋਡ ਬਾਈ ਉਹਨਾਂ ਦੇ ਪਿੰਡ ਬਈ ਦੀ ਲੰਘਦਾ। ਸਮਾਲਸਰ ਪਿੰਡ 'ਚੋਂ ਵੀਡੀਓ ਬਣਾ ਰਹੇ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਪਸ਼ੂ ਵਿਖਾਉਣੇ ਆ। ਇੱਕ ਬਹੁਤ ਚੰਗੀ ਸੁਨੱਖੀ ਬੂਰੀ ਝੋਟੀ, ਤਾਜੀ ਸੂਈ ਸਵਾਈ, ਚੰਗੇ ਦੁੱਧ ਤੇ ਚੱਲ ਰਹੀ ਹੈ, ਵੱਡੇ ਕੱਦ 'ਚ ਹੈ, ਵਜਨ ਬਹੁਤ ਹੈ, ਮਗਰ ਮਾਲੀ ਬੂਰਾ, ਤੇ ਇੱਕ ਆ ਖੀਰੀ ਵੱਛੀ ਡੱਬੀ ਪ੍ਰਿੰਟ ਵਾਲੀ। ਇਹ ਦੋ ਜਾਨਵਰ ਸੇਲ ਹੈ, ਜਾਇਜ਼ ਹੀ ਭਾਅ ਹੋਣਗੇ। ਜੇ ਕੋਈ ਵੱਛੀ ਲੈਣ ਦਾ ਚਾਹਵਾਨ ਹੋਵੇ, ਖੀਰੀ ਆ, ਪਹਿਲਣ ਆ, ਤੇ ਅਗਲਾ ਵੱਛੀ ਲੈ ਲੇ। ਜੇ ਕਿਸੇ ਨੇ ਝੋਟੀ ਲੈਣੀ ਆ ਬੂਰੀ, ਚੰਗਾ ਦੁੱਧ ਰੈਡੀ ਆ, ਜਿੰਨਾ ਦੱਸਿਆ ਉਹ ਨੈਟ ਤਿਆਰ ਹੋਊ, ਕੰਡੇ ਤੇ ਜੋਖ ਲੇ ਭਾਵੇਂ ਚਾਰ ਟਾਈਮ। ਕਿੰਨਾ ਮੁੱਲ, ਕਿੰਨਾ ਦੁੱਧ ਬਣਦੀ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਂ ਦੱਸ ਦਈਏ ਜੀ।
ਨਾਮ ਮੇਰਾ ਮੀਕਾ ਲੁਹਾਰ, ਪਿੰਡ ਸਮਾਲਸਰ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਫੋਨ ਨੰਬਰ ਦੱਸ ਦਈਏ।
98888 48986।
ਇੱਕ ਵਾਰੀ ਫੇਰ ਦੱਸ ਦਈਏ।
98888 48986।
ਇਹ ਤੋਂ ਹੀ ਕਰ ਲਈਏ ਸ਼ੁਰੂ, ਝੋਟੀ ਤੋਂ ਜੀ।
ਝੋਟੀ ਕਰ ਲੈਂਦੇ ਸ਼ੁਰੂ।
ਦੱਸੋ ਕਿੰਨਵਾਂ ਸੂਆ?
ਇਹਦਾ ਦੂਜਾ ਸੂਆ ਬਾਈ। ਦੁੱਧ ਹੈਗਾ ਹੁਣ 16-17 ਕਿਲੋ ਤਿਆਰ, ਧੁਲਮਾ ਠੰਡੇ ਮਾ।
ਜਿਹੜਾ ਚੋ ਲੈਣਾ, ਜੋਖ ਲੈਣਾ।
ਜਮਾ ਜਮਾ ਬੰਦਾ ਦੋ ਟਾਈਮ ਚੋ ਕੇ ਲੈ ਜਾਵੇ ਆਪਦਾ ਤਸੱਲੀ ਨਾਲ।
ਠੀਕ ਹੈ ਜੀ।
ਠੀਕ ਹੈ ਨਾ, 10-11 ਦਿਨ ਹੋ ਗਏ ਅੱਜ ਇਹਨੂੰ ਸੂਈ ਨੂੰ। ਠੀਕ ਹੈ, ਤੇ ਬਹੁਤ ਹੀ ਨਸਲ ਦੀ ਹੈ, ਪੂਰੀ ਵੱਡੀ ਹੈ। ਦੁੱਧ ਦੀ ਚਵਾਈ ਚੁਈ ਤਾਂ 100 ਨੰਬਰੀ, ਇੱਕੋ ਜਿਹੀਆਂ ਸਿਗਰਟਾਂ ਵਰਗੀਆਂ ਧਾਰਾਂ ਪੂਰੀਆਂ।
ਠੀਕ ਹੈ ਜੀ।
ਹਾਂ।
ਮਗਰ ਕੀ ਹੈ ਜੀ?
ਮਗਰ ਕਟਾ ਹੈ ਜੀ, ਮਾਲੀ ਹੈ।
ਕੱਢੀਏ, ਵਿਖਾਈਏ ਤੋਰ ਕੇ।
ਹਾਂਜੀ।
ਦੋਸਤੋ, 16-17 ਕਿਲੋ ਦੁੱਧ ਜੋਖਣ ਵਾਲਾ ਠੰਡਾ। ਇੱਕ ਤਾਂ ਹੁੰਦਾ ਨਾ ਵਿਖਾਵਾ ਝੱਗ ਜੀ ਦਾ, ਬਾਲਟੀ ਅੱਧੀ ਕੁ ਦੁੱਧ ਦੀ ਹੁੰਦੀ ਆ ਤੇ ਜ਼ੋਰ ਨਾਲ ਚੋ ਕੇ ਅੱਧੀ ਝੱਗ ਨਾਲ, ਤਾਂ ਜੇ ਇਹਨੂੰ ਵਿਖਾਵਾ ਹੋ ਜਾਂਦਾ ਕਿ ਬਾਲਟੀ ਦੁੱਧ ਦੀ ਆ, ਪਰ ਇਹ ਠੰਡਾ ਦੁੱਧ ਆ ਬਿਨਾਂ ਝੱਗ ਵਾਲਾ। ਜਦੋਂ ਕੰਡੇ ਤੇ ਹੀ ਜੋਖ ਲਿਆ, ਝੱਗ ਦਾ ਤਾਂ ਕੋਈ ਵਜਨ ਨਹੀਂ ਹੁੰਦਾ। 16-17 ਕਿਲੋ ਨੈਟ ਰੈਡੀ ਆ, 10-11 ਦਿਨਾਂ ਦਾ ਸੂਆ, ਮਗਰ ਮੇਲ ਕਾਫ, ਮਾਲੀ ਬੂਰਾ, ਦੂਜਾ ਸੂਆ। ਜੇ ਕੋਈ ਭੈਣ ਭਰਾ ਚੰਗੇ ਦੁੱਧ ਵਾਲੀ ਵੱਡੀ ਝੋਟੀ ਲੈਣ ਦਾ ਚਾਹਵਾਨ ਹੋਵੇ, ਫੁੱਲ ਹੀ ਵੱਡਾ ਕੱਦ ਹੈ, ਵਜਨ ਵਜੂਦ ਵੀ ਬਹੁਤ ਹੈ, ਚਾਰ ਹੀ ਥਣ ਆ ਮੋਟੇ ਮੋਟੇ, ਸਨੱਖ ਪੁਣਾ ਵੀ ਝੋਟੀ 'ਚ ਬਹੁਤ ਹੈ, ਛੋਟੀ ਸਿੰਗੀ ਨਾਲ ਦੀ ਮੁੜੀ ਹੋਈ ਹੈ। ਦੋਸਤੋ, ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਜਾਨਵਰ ਲੈਣਾ ਨਾ, ਜਾਨਵਰ ਪੂਰਾ ਚੰਗਾ। ਇਹ ਕਿਹੜਾ ਹੋਰ ਕਢਾਓ ਮੋੜ ਕੇ ਇਹਦਾ। ਘਰੇ ਖੜੀ ਵੀ ਕਰਮਾਂ ਵਾਲੀ ਸੋਹਣੀ ਲੱਗੂ ਤੇ ਆਂਢੀ ਗੁਆਂਢੀ ਵੀ ਵੇਖਣ ਆਉਣਗੇ, ਯਾਰ ਜਾਨਵਰ ਬੜਾ ਚੰਗਾ ਲਿਆਇਆ, ਕਿੱਧਰੋਂ ਲਿਆਇਆ? ਗੱਲਾਂ ਹੋਣਗੀਆਂ ਝੋਟੀ ਦੀਆਂ।
16-17 ਕਿਲੋ ਕੋਈ ਵੀ ਜੋਖ ਕੇ ਲੈ ਜਾ। ਨਾਲ ਸਕੂਲ ਆ, ਪ੍ਰਾਇਮਰੀ ਸਕੂਲ ਆ, ਪ੍ਰਾਇਮਰੀ ਸਕੂਲ ਦੇ ਬਿਲਕੁਲ ਨਾਲ ਬਾਈ ਦਾ ਘਰ ਆ, ਪਿੰਡ ਦੇ ਵਿਚਾਲੇ। ਜਿਹਨੂੰ ਮਰਜ਼ੀ ਪੁੱਛ ਲਓ ਕਿ ਪਿੰਡ ਦੇ ਵਿਚਾਲੇ ਪ੍ਰਾਇਮਰੀ ਸਕੂਲ ਆ, ਉੱਥੇ ਜਾਣਾ, ਅਗਲਾ ਦੱਸ ਦੂਗਾ। ਤੇ ਨਾ ਊਂ ਤਾਂ ਪਹਿਲੀ ਗੱਲ ਤਾਂ ਬਾਈ ਨੂੰ ਹੀ ਸਾਰੇ ਜਾਣਦੇ ਆ, ਮੀਕਾ ਲੁਹਾਰ ਬਾਈ ਦਾ ਨਾਂ, ਜਿਹਨੂੰ ਮਰਜ਼ੀ ਪੁੱਛ ਲਿਓ।
ਹਾਂ ਹਾਂ,
ਇਹ ਤਾਂ ਮੈਂ ਉਦਾਂ ਦੱਸਤਾ, ਬੱਚਿਆਂ ਦੀ ਆਵਾਜ਼ਾਂ ਆ ਰਹੀਆਂ, ਪੜ੍ਹ ਰਹੇ ਆ ਬੱਚੇ ਕਲਾਸ 'ਚ, ਤੇ ਉਹ ਤਾਂ ਮੇਰੇ ਕੰਨੀ ਬੱਚਿਆਂ ਦੀਆਂ ਆਵਾਜ਼ਾਂ ਪਈਆਂ ਤੇ ਮੈਂ ਜ਼ਿਕਰ ਕਰਤਾ ਕਿ ਪ੍ਰਾਇਮਰੀ ਸਕੂਲ ਦੇ ਨਾਲ ਘਰ ਹੈ। ਚਵਾਈ ਇੱਕ ਨੰਬਰ ਆ, ਮੋਟੀ ਧਾਰ ਹੈ, ਕੋਈ ਭੂਰ ਨਹੀਂ, ਛਿੱਟਾ ਨਹੀਂ, ਦੋ ਟਾਈਮ ਚਾਰ ਟਾਈਮ ਰੀਝ ਨਾਲ ਚੋ ਕੇ ਲੈ ਜੇ ਅਗਲਾ। ਬਾਕੀ ਜਾਨਵਰ ਪੂਰਾ ਚੰਗਾ, ਬਾਕੀ ਮਾਲੀ ਵੀ ਮਗਰ ਚੰਗਾ, ਜੇ ਕਿਸੇ ਨੇ ਮਾਲੀ ਸਾਂਭਣਾ ਹੋਵੇ ਤੇ ਮਾਲੀ ਵੀ ਚੰਗਾ ਬੂਰਾ। ਹੁਣ ਮਾਲੀ ਦੀ ਮਾਂ ਥੱਲੇ ਦੁੱਧ ਚੰਗਾ ਹੈਗਾ ਤੇ ਤਾਂ ਹੀ ਮਾਲੀ ਰਾਜੀ ਆ, ਤੇ ਜੇ ਮਾਂ ਥੱਲੇ ਦੁੱਧ 7-8 ਕਿਲੋ ਹੋਵੇ ਤੇ ਕੀ ਅਗਲਾ ਆਪ ਚੋਵੇ? ਦੋਵਾਂ ਟਾਈਮਾਂ ਦਾ ਕਹਿੰਦਾ ਮੈਂ, ਇੱਕ ਟਾਈਮ ਦਾ ਨਹੀਂ ਕਹਿੰਦਾ। 4-4 ਕਿਲੋ ਦੋਵਾਂ ਟਾਈਮਾਂ ਦਾ ਦੁੱਧ ਹੋਵੇ ਤੇ ਕੀ ਅਗਲਾ ਆਪ ਚੋਵੇ ਤੇ ਕੀ ਮਾਲੀ ਨੂੰ ਛੱਡੂ? ਦੁੱਧ ਚੰਗਾ ਤੇ ਤਾਂ ਹੀ ਮਾਲੀ ਰਾਜੀ ਆ। ਥਣ ਵੇਖ ਲਓ, ਸੋਹਣੇ ਥਣ, ਹੱਥ ਦੀ ਚਵਾਈ ਵਾਲੇ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਦੂਸਰੀ ਸਾਈਡ ਤੋਂ ਵੀ ਵਿਖਾ ਦੇਣਾ। 16-17 ਕਿਲੋ ਨੈਟ ਰੈਡੀ ਆ, ਭਾਵੇਂ ਚਾਰ ਟਾਈਮ ਚਵਾਈ ਕਰਕੇ ਅਗਲਾ ਲੈ ਜੇ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ ਤਸੱਲੀ ਕਰਨ ਦਾ।
ਪਿੱਛੋਂ ਵੀ ਮਾਰ ਦੇ।
911 ਟਰੈਕਟਰ ਜਿੱਡੀ ਫੁੱਲ ਵੱਡੀ ਆ, ਵਜਨ ਵਜੂਦ ਫੁੱਲ ਹੀ ਆ। ਦੂਆ ਸੂਆ, ਬਾਕੀ ਨਵਾਂ ਹਾਣ ਆ, ਕੋਈ ਐ ਨਹੀਂ ਸੂਇਆਂ 'ਚ ਮੱਝ ਨਹੀਂ, ਦੂਜਾ ਸੂਆ ਵਧੀਆ, 10-15 ਸੂਏ ਖੁੱਲਾ ਦੁੱਧ ਪਿਆਊਗੀ। ਮੀਕਾ ਜੀ, ਜਾਇਜ਼ ਜਿਹਾ ਭਾਅ ਇਹਦਾ ਲੈਣ ਦੇਣ ਵਾਲਾ?
ਭਾਅ ਇਹਦਾ 2.10।
2.10।
ਹਾਂ, ਮਾਣ ਤਾਣ ਕਰ ਦਿਆਂਗੇ ਜਿਹੜਾ ਹੋਊਗਾ।
ਸਹੀ ਹੈ ਜੀ। ਦੋਸਤੋ, 2,10,000 ਇਹਦੀ ਡਿਮਾਂਡ ਹੈ, ਮਾਣ ਤਾਣ ਹੋ ਜੂ, ਕੋਈ ਚੱਕਰ ਨਹੀਂ, ਬੇਫਿਕਰ ਹੋ ਕੇ ਆ ਜਾਓ। ਵੱਡੀ ਝੋਟੀ ਆਏ ਨਹੀਂ ਹੋਊਗਾ ਤੁਸੀਂ ਦੂਰ ਦਰਾਡੇ ਤੋਂ ਚੱਲ ਕੇ ਆ ਜਾਓਗੇ ਤੇ ਇੱਥੇ ਆਏ ਨੂੰ ਗੁਟਰੀ ਜੀ ਨਿਕਲਿਆ ਵੇ ਲਿੱਸੀ ਜੀ। ਰਾਜੀ ਝੋਟੀ ਆ, ਪੂਰੀ ਵੱਡੀ, ਯਾਨੀ ਕਿ ਝੋਟੀਆਂ ਦੇ ਮੁਕਾਬਲੇ ਫੁੱਲ ਵੱਡਾ ਕੱਦ ਹੈ। ਐਦੂ ਵੱਡਾ ਤਾਂ ਹੁਣ ਕੱਦ ਕਿਹੜਾ ਹੋਣਾ। 2 ਨੰਬਰ ਤੇ ਆ ਜਾਈਏ ਵੱਛੀ ਤੇ, ਇਹਦੇ ਬਾਰੇ ਵੀ ਦੱਸ ਲਿਓ। ਤੇ ਨਾੜਾ ਨੂੜਾ ਬਹੁਤ ਆ। ਬਾਕੀ WhatsApp ਚੱਲਦਾ ਇਸੇ ਨੰਬਰ ਤੇ, ਅਗਲਾ ਵੀਡੀਓ ਕਾਲ ਦੇ ਜ਼ਰੀਏ ਵੀ ਆਪਦੀ ਤਸੱਲੀ ਕਰ ਸਕਦਾ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਆ ਤਸੱਲੀ ਕਰਨ ਦਾ। ਦੱਸੀਏ ਜੀ ਮੀਕਾ ਜੀ, ਸਮਾਂ ਕਿੰਨਾ ਕੁ ਲੈ ਜੂ?
ਇਹ ਖੀਰੀ ਆ ਮੂੰਹ ਹਲੇ। ਸਮਾਂ ਇਹਦੇ ਹੈਗੇ ਆ 13 ਤਰੀਕ ਨੂੰ ਦਿਨ ਪੂਰੇ।
ਅੱਜ 5 ਹੋ ਗਈ,
ਹਾਂ, ਮੂੰਹ ਪੱਟ ਕੇ ਵੀ ਮੈਂ ਦਿਖਾਉਣਾ, ਇੱਕ ਮਿੰਟ।
8 ਦਿਨ ਪਏ ਆ, ਜਾਣੀ ਕਿ ਹਫਤਾ ਪਿਆ ਖੁੱਲਾ।
ਖੀਰੀ ਮੂੰਹ ਤੋਂ ਆ, ਜਮਾ ਕੱਚੀ ਖੀਰੀ, ਪਿਓਰ ਜਮਾ ਦੁੱਧ ਦੰਦ ਸਾਰੇ।
ਲਓ ਜੀ, ਦੁੱਧ ਦੰਦ ਨਿੱਕੇ ਨਿੱਕੇ ਮੋਤੀਆਂ ਵਾਂਗੂ ਚਿਣੇ ਪਏ ਆ।
ਹਾਂ
ਕਈਆਂ ਨੂੰ ਪਤਾ ਨਹੀਂ ਹੁੰਦਾ ਕਿ ਦੁੱਧ ਦੰਦ ਕਿਹੜੇ ਹੁੰਦੇ ਆ। ਇਹ ਦੁੱਧ ਦੰਦ ਉਹ ਆ ਜਦੋਂ ਬੱਚਾ ਜਨਮ ਲੈਂਦਾ ਤੇ ਦੁੱਧ ਚੁੰਘਦੇ ਵਾਲੇ ਦੰਦ ਹੁੰਦੇ ਆ।
2 ਸਾਲ ਦੀ ਨੇ ਸੂ ਪੈਣਾ ਇਹਨੇ।
ਖੀਰੀ ਖੀਰੀ ਸੂ ਪਊਗੀ ਇਹ, ਦੰਦ ਉਦੋਂ ਬਾਅਦ ਚ ਭੰਨੂਗੀ। ਹੁਣ ਨਿੱਕੇ ਨਿੱਕੇ ਦੰਦ ਆ, ਇਦੋਂ ਬਾਅਦ ਜਿਹਨੇ ਦੰਦ ਭੰਨਣੇ ਆ, ਦੋ ਦੰਦ ਕੱਢੂਗੀ, ਉਹ ਦੋ ਵੱਡੇ ਦੰਦ ਹੋਣਗੇ, ਉੱਥੋਂ ਦੋਂਦੀ ਹੋ ਜਾਂਦੀ ਆ।
ਬਾਕੀ ਸੀਲ ਸਲਾਗ ਇੰਨੀ ਆ, ਠੰਡੀ ਇੰਨੀ ਆ, ਭਲਾ ਤੂੰ ਆਈਂ ਬੈਠਾ ਰਹਿ, ਐ ਨਹੀਂ ਗੱਲ।
ਸੀਲ ਸਾਊ ਬਹੁਤ ਆ। ਦੁੱਧ ਕਿੰਨਾ ਕੁ ਪਾ ਦੂ?
ਦੁੱਧ ਬਈ 16-17 ਕਿਲੋ ਤਾਂ ਪਾਊਗੀ ਪਹਿਲਾਂ ਇਹ ਐਵੇਂ। ਬਾਕੀ ਸੇਵਾ ਦਾ ਵੀ ਦੁੱਧ ਹੁੰਦਾ, ਸਾਂਭ ਦਾ ਵੀ ਹੁੰਦਾ, ਠੀਕ ਹੈ ਨਾ?
ਦੋਸਤੋ, ਇਹ ਵੀ ਗੱਲ ਹੈਗੀ ਆ, ਅੱਗੇ ਸੇਵਾ ਸੰਭਾਲ ਤੇ ਵੀ ਡਿਪੈਂਡ ਕਰਦਾ, ਕੁਛ ਬਰੀਡ ਦਾ ਵੀ ਹੁੰਦਾ ਤੇ ਕੁਛ ਸੇਵਾ ਦਾ ਵੀ ਹੁੰਦਾ, ਦੋਵੇਂ ਚੀਜ਼ਾਂ ਰਲ ਕੇ ਪਸ਼ੂ ਦੁੱਧ ਦਿੰਦਾ।
ਹਾਂ, ਠੰਡੀ ਸੀਲ ਸਲਾਗ
ਹੁਣ ਲੇਵਾ ਭਾਂਡਾ ਸੋਹਣਾ, ਹਜੇ ਵਲ ਢਿੱਲਾਂ ਬਾਕੀ ਆ, ਹਜੇ ਹਫਤਾ ਲੈ ਜਾਣਾ, ਹਜੇ ਕੋਈ ਪਿੱਠ ਪੁੜਾ ਨਵਾਇਆ ਨਹੀਂ, ਹਾਰਡ ਹੀ ਪਿਆ ਹਜੇ।
ਲੈ ਜਾਣਾ
ਬਾਕੀ ਲੇਵਾ ਚੰਗਾ ਸੋਹਣਾ, ਫਿੱਟ ਫਿੱਟ ਠੋਸ ਨਿੱਗਰ ਹਵਾਨਾ। ਬਾਕੀ ਹੈ ਵੱਛੀ ਨਵਾਂ ਹਾਣ, ਛੋਟੀ ਉਮਰ ਆ, ਖੀਰੀ ਵੱਛੀ ਆ, ਖੀਰੀ ਖੀਰੀ ਨੇ ਸੂ ਪੈਣਾ। ਝੋਟੀ ਫੁੱਲ ਹੀ ਵੱਡੀ ਆ, ਚਾਰੇ ਥਣ ਇੱਕੋ ਜਿਹੇ ਆ।
ਬਿਲਕੁਲ, ਕੋਈ ਛਾਂਗ ਨਹੀਂ ਫਾਂਗ ਨਹੀਂ ਐ, ਚਾਰੇ ਥਣ ਫਲੀਆਂ ਵਰਗੇ ਆ ਜਮਾਂ ਇੱਕੋ ਜੇ, ਇਹ ਨਹੀਂ ਗੱਲ ਹੈਗਾ ਪੂਰਾ।
ਹਾਂ
ਬਾਕੀ ਬਣਨਾ ਕਰਨਾ।
ਹਾਂ। ਲੋਹਾਰ ਜੀ, ਇਹਦਾ ਮੁੱਲ ਜਾਇਜ਼ ਆ?
ਇਹਦਾ 60,000 ਰੁਪਈਆ।
ਜੇ ਜੋੜੀ ਲੈ ਲੈਂਦਾ ਕੋਈ
ਜੋੜੀ ਦਾ ਫਿਰ ਜੋੜੀ ਦਾ ਵੀ ਕਰ ਦਿਆਂਗੇ ਮਾਣ ਤਾਣ।
ਹੋ ਜੂ ਭਰਾ ਵੱਧ।
ਹਾਂ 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 ਹਾਂ
ਲਓ ਜੀ, ਇਹ ਕੱਲੀ 60 ਦੀ ਆ, ਦੋ 10 ਦੀ ਹੋ ਜੂ ਮਾਨ ਤਾਨ ਕੱਲੇ ਕੱਲੇ ਪਸ਼ੂ ਚੋਂ ਵੀ, ਤੇ
ਹਾਂ, ਜੋੜੀ ਕੋਈ ਲੈਣੀ ਚਾਹਵੇ ਤਾਂ ਜੋੜੀ 'ਚ ਰਹਿਤ ਕਰ ਦਿਆਂਗੇ, ਕੋਈ ਗੱਲ ਨਹੀਂ ਆਪਾਂ।
ਜੋੜੀ ਚ ਭੋਰਾ ਵੱਧ ਹੋ ਜੂ, ਕੋਈ ਗੱਲ ਨਹੀਂ, ਖਰਚਾ ਪਾਣੀ ਕਿਰਾਏ ਭਾੜੇ ਵਾਲਾ ਗੱਡੀ ਵਾਲਾ ਨਿਕਲ ਜੂ ਵਿੱਚੋਂ, ਕੋਈ ਚੱਕਰ ਨਹੀਂ। ਜਿਹੜਾ ਜੋੜਾ ਲੈ ਲੂ ਹੋ ਜੂ ਕੱਲੇ ਕੱਲੇ ਚੋਂ ਵੀ, ਜੋੜੇ 'ਚ ਭੋਰਾ ਵੱਧ ਹੋ ਜੂ। ਦੋ ਪਸ਼ੂ ਸੇਲ ਹੈ, ਜਿਹਦੇ ਜਿਹੜਾ ਵੀ ਜਾਨਵਰ ਫਿੱਟ ਬਹਿੰਦਾ, ਜੇ ਕੋਈ ਕੱਲੀ ਵੱਛੀ ਲੈਣ ਦਾ ਚਾਹਵਾਨ ਆ, ਖੀਰੀ ਅਗਲਾ ਇਹ ਲੈ ਲੇ, 60,000 ਮੁੱਲ ਹੈ। ਜੇ ਕਿਸੇ ਨੇ ਝੋਟੀ ਲੈਣੀ ਅਗਲਾ ਝੋਟੀ ਲੈ ਲੇ, ਜੇ ਕਿਸੇ ਨੇ ਦੋਵੇਂ ਪਸ਼ੂ ਲੈਣੇ ਆ ਮਾਨ ਤਾਨ ਵੱਧ ਹੋ ਜੂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।